ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਡਾਟਸ ਦੇ ਸੂਟ ਨੇਗੇ, ਮੈਚਿੰਗ ਸੂਟ ਰਹਿਣਗੇ। ਤੇ ਆਪਾਂ ਪਿਕ ਸ਼ੇਅਰ ਸੌਰੀ ਸਟੇਟਸ ਪਾਇਆ ਸੀਗਾ WhatsApp ਦੇ ਉੱਪਰ, ਕਾਫੀ ਭੈਣਾਂ ਦੀ ਡਿਮਾਂਡ ਰਹੀ ਹੈਗੀ ਵੀ ਸਾਡੇ ਲਈ ਇਹ ਸੂਟ ਲੈ ਕੇ ਆਓ, ਤੇ ਭੈਣਾਂ ਦੇ ਕਹਿਣ ਤੇ ਅੱਜ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂਗੇ। ਜੇ ਕੁਝ ਕੁ ਸੂਟਾਂ ਦੀ ਇਹਦੇ ਵਿੱਚ ਬੁਕਿੰਗ ਹੋਈ ਹੋਈ ਹੈਗੀ, ਜੇ ਰਿਪੀਟ ਚਾਹੀਦੇ ਹੋਏ ਤਾਂ ਆਪਾਂ ਨੂੰ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਆਪਾਂ ਪਲੇਨ ਬਾਟਮ ਰੱਖੀ ਹੈਗੀ, ਇਹ ਵਾਲੀ ਰਹੇਗੀ ਸ਼ਰਟ ਤੇ ਇਸ ਤਰ੍ਹਾਂ ਮੈਚਿੰਗ ਆਪਾਂ ਕਰੇਪ ਦੀ ਰੱਖੀ ਹੈਗੀ ਤੇ ਨਾਲ ਰਹੂਗੀ ਬੇਬੀ ਪਿੰਕ ਕਲਰ ਦੀ ਬਾਟਮ। ਜਿੱਦਾਂ ਦੇ ਡਾਟਸ ਨੇਗੇ ਹਨਾ, ਤੇ ਇਦਾਂ ਇਹਦੇ ਵਿੱਚ ਤੁਸੀਂ ਡਿਜ਼ਾਈਨ ਮਤਲਬ ਰੈਡੀ ਕਰ ਸਕਦੇ ਹੋਗੇ ਬਾਟਮ ਦੇ ਵਿੱਚੋਂ ਚੱਕ ਕੇ। ਜਿਹੜਾ ਮਤਲਬ ਇਹ ਪਲੇਨ ਫੈਬਰਿਕ ਹੈਗਾ, ਇਦਾਂ ਮਤਲਬ ਪੈਚ ਵਗੈਰਾ ਲੱਗ ਕੇ ਹਨਾ, ਇਹ ਕਾਫੀ ਜ਼ਿਆਦਾ ਮਤਲਬ ਇੱਥੋਂ ਲਗਾ ਲਓ ਤੁਸੀਂ ਡਿਜ਼ਾਈਨ ਦੇ ਮਤਲਬ ਨੀਚੇ ਪੈਚ ਲੱਗ ਕੇ ਨਾ ਇਦਾਂ ਇਹਦੇ ਵਿੱਚੋਂ ਹੀ ਬਾਹਾਂ ਤੇ ਘੇਰੇ ਤੇ, ਤਾਂ ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹ ਰੈਡੀ ਹੋ ਜਾਊਗਾ। ਪ੍ਰਾਈਸ ਮੈਚਿੰਗ ਦਾ ਰਹੂਗਾ ਜੀ ਸਾਢੇ ਉੱਨੀ ਸੌ। ਲਓ ਜੀ, ਅਗਲਾ ਸੂਟ ਤੁਸੀਂ ਦੇਖ ਸਕਦੇ ਹੋਗੇ। ਸਾਰੇ ਸੂਟ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਨੇਗੇ। ਜੇ ਆਪਾਂ ਡਾਰਕ ਨਾਲ ਡਾਰਕ ਦੀ ਮੈਚਿੰਗ ਕਰਦੇ ਹਾਂ ਨਾ, ਤਾਂ ਸੋਹਣੀ ਨਹੀਂ ਲੱਗਣੀ ਸੀਗੀ, ਇਸ ਕਰਕੇ ਡਾਰਕ ਨਾਲ ਆਪਾਂ ਲਾਈਟ ਦੀ ਮੈਚਿੰਗ ਰੱਖੀਆਂ ਨੇਗੀਆਂ, ਤਾਂ ਕਰਕੇ ਇਹ ਸੋਹਣੇ ਲੱਗ ਰਹੇ ਨੇ ਸੂਟ ਕਾਫੀ ਜ਼ਿਆਦਾ। ਨੈਕਸਟ ਕਲਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਪ੍ਰਾਈਸ ਸੇਮ ਰਹੂਗਾ ਸਾਢੇ ਉੱਨੀ ਸੌ। ਅਗਲਾ ਸੂਟ ਆ ਗਿਆ ਜੀ ਰੈੱਡ, ਇਸ ਤਰ੍ਹਾਂ ਬਾਟਮ ਰਹੂਗੀ ਨਾਲ। ਨੈਕਸਟ ਸ਼ੇਡ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਇਸ ਤਰ੍ਹਾਂ ਬਾਟਮ ਰਹੂਗੀ ਗ੍ਰੀਨ ਸ਼ੇਡ ਦੀ। ਲਓ ਜੀ, ਦੁਪੱਟਾ ਵਗੈਰਾ ਇਹਦੇ ਨਾਲ ਫਿਲਹਾਲ ਨਹੀਂ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਬਰਬਰੀ ਦਾ ਦੁਪੱਟਾ ਹੈਗਾ ਜਿਹੜਾ ਇਹਦੇ ਨਾਲ ਲਗਾ ਕੇ ਦਿੱਤਾ ਜਾਊਗਾ, ਸੌਫਟ ਬਰਬਰੀ ਦਾ। ਨੈਕਸਟ ਕਲਰ ਹੈਗਾ ਗਾ ਪੀਚ ਸ਼ੇਡ ਹੈਗਾ। ਲਓ ਜੀ, ਇਹ ਜਿਹੜੀ ਮੈਚਿੰਗ ਹੈ ਇਹ ਡਾਟਸ ਨਾਲ ਕੀਤੀ ਹੋਈ ਹੈਗੀ, ਇਹ ਨਹੀਂ ਹੈਗਾ ਵੀ ਇਹ ਮੈਚ ਨਹੀਂ ਕਰ ਰਿਹਾ, ਬਿਲਕੁਲ ਪਰਫੈਕਟ। ਜੇ ਤੁਸੀਂ ਬੇਸ ਨਾਲ ਦੀ ਵੀ ਲਗਾਉਣਾ ਚਾਹੁੰਦੇ ਹੋ ਪੀਚ ਕਲਰ ਦੀ, ਤਾਂ ਵੀ ਤੁਹਾਨੂੰ ਲਗਾ ਕੇ ਦਿੱਤੀ ਜਾਊਗੀ। ਜਿਵੇਂ ਵੀ ਤੁਸੀਂ ਲਗਾਉਣਾ ਚਾਹੁੰਦੇ ਹੋ ਉੱਦਾਂ ਆਪਾਂ ਲਗਾ ਕੇ ਦੇ ਦਾਂਗੇ।
ਤੇ ਇਹ ਵਾਲੀਆਂ ਇਹ ਵਾਲੇ ਨੇਗੇ ਜਿਹੜੇ ਇਹਨਾਂ ਦੇ ਬਾਟਮ ਨੇਗੀਆਂ, ਡਾਈ ਲਈ ਗਈਆਂ ਹੋਈਆਂ ਨੇਗੀਆਂ, ਤੇ ਇਹਨਾਂ ਦੀ ਵੀ ਆਪਾਂ ਮਤਲਬ ਜਿੱਦਾਂ ਡਾਟਸ ਨੇਗੇ ਉਸ ਤਰ੍ਹਾਂ ਦੀਆਂ ਹੀ ਬਾਟਮ ਰੱਖੀਆਂ ਨੇਗੀਆਂ ਲਾਈਟ ਡਾਰਕ ਕੰਬੀਨੇਸ਼ਨ ਦੇ ਵਿੱਚ। ਤੇ ਇਹ ਤੁਹਾਨੂੰ ਕੱਲੀ ਕੋਈ ਸ਼ਰਟ ਨਹੀਂ ਮਿਲਦੀ ਹੈਗੀ, ਸੂਟ ਹੀ ਮਿਲੂਗਾ ਤੁਹਾਨੂੰ ਇਸ ਤਰ੍ਹਾਂ। ਲਓ ਜੀ, ਇਹਦੇ ਨਾਲ ਦੀਆਂ ਬਾਟਮ ਡਾਈ ਹੋ ਕੇ ਜਦੋਂ ਆ ਗਈਆਂ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ। ਜੇ ਤੁਸੀਂ ਆਪਣਾ ਆਰਡਰ ਦੇਣਾ ਚਾਹੁੰਦੇ ਹੋ, ਇਹਦੇ ਵਿੱਚੋਂ ਤੁਸੀਂ ਆਪਣਾ ਦੇ ਸਕਦੇ ਹੋਗੇ, ਕਿਉਂਕਿ ਬਾਟਮ ਤਾਂ ਤੁਹਾਨੂੰ ਮਿਲ ਹੀ ਜਾਊਗੀ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਡਾਈ ਕਰਵਾ ਕਰਵਾਈ ਹੈਗੀ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਡਾਈ ਕਰਵਾਈ ਹੈਗੀ, ਠੀਕ ਹੈ ਜੀ। ਕਿਉਂਕਿ ਲਾਈਟ ਡਾਰਕ ਦਾ ਕੰਬੀਨੇਸ਼ਨ ਰੱਖਿਆ ਹੈਗਾ ਆਪਾਂ, ਤਾਂ ਇਦਾਂ ਸੂਟ ਦੀ ਹੈ ਜਿਹੜੀ ਕਾਫੀ ਜ਼ਿਆਦਾ ਗ੍ਰੇਸ ਪੈਂਦੀ ਹੈਗੀ। ਹੁਣ ਆਪਾਂ ਤੁਹਾਨੂੰ ਫੈਬਰਿਕ ਇੱਕ ਪਲੇਨ ਦਿਖਾਉਣੇ ਆਂਗੇ, ਜਿਹੜੇ ਮਤਲਬ ਫਰਸੀ ਸਲਵਾਰਾਂ ਨਾਲ ਟ੍ਰੈਂਡ ਦੇ ਵਿੱਚ ਨੇ। ਇਹ ਵੀ ਕਿਸੇ ਭੈਣ ਦਾ ਆਰਡਰ ਹੈਗਾ ਤੇ ਇਹ ਦੋ ਸੂਟ ਨੇਗੇ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਮੈਂ ਆਪਣਾ ਸੂਟ ਵੀ ਸਿਲਾਈ ਕਰਨਾ ਦਿੱਤਾ ਹੋਇਆ ਸੇਮ ਫੈਬਰਿਕ ਤੇ ਪਲੇਨ ਦੇ ਵਿੱਚ ਹੀ, ਤੇ ਜਦੋਂ ਉਹ ਮਤਲਬ ਸਟਿਚ ਹੋ ਕੇ ਆ ਗਿਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਗਲਾਸ ਫੈਬਰਿਕ ਹੈਗਾ ਤੇ ਸ਼ਾਈਨ ਹੈਗੀ ਕੱਪੜੇ ਦੇ ਵਿੱਚ, ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਭੈਣ ਨੇ ਮੈਨੂੰ ਫੋਟੋ ਸ਼ੇਅਰ ਕੀਤੀ ਸੀ, ਆਪਾਂ ਸੇਮ ਸੂਟ ਹੈਗਾ ਜਿਹੜਾ ਉਹਨਾਂ ਲਈ ਲੈ ਕੇ ਆਏ ਆਂਗੇ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਇਹਦੇ ਨਾਲ ਦੇ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਪਿਕ ਸ਼ੇਅਰ ਕਰਵਾ ਸਕਦੇ ਹੋਗੇ। ਤੇ ਹੁਣ ਆਪਾਂ ਇੱਕ ਨਵਾਂ ਫੈਬਰਿਕ ਹੋਰ ਲੈ ਕੇ ਆਇਆਂਗੇ, ਸਾਟਨ ਵੈਲਵਟ। ਤੇ ਇਹ ਪਲੇਨ ਫੈਬਰਿਕ ਤੁਹਾਨੂੰ ਕੋਈ ਨਹੀਂ ਮਿਲਦਾ, ਤੇ ਇਹਦੇ ਵਿੱਚ ਇਹਦੇ ਇਹਦੇ ਉੱਪਰ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜ਼ਿਆਦਾਤਰ ਇਹਦੇ ਉੱਪਰ ਤੁਸੀਂ ਆਰੀ ਤੇ ਮਸ਼ੀਨ ਦਾ ਵਰਕ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਹੈਂਡ ਦਾ ਵੀ ਕਰਵਾ ਸਕਦੇ ਹੋਗੇ। ਇਦਾਂ ਹੀ ਸੋਹਣਾ ਲੱਗੂਗਾ। ਤੁਹਾਨੂੰ ਮੈਂ ਕਲਰ ਦਿਖਾ ਦਿੰਦੀ ਹਾਂ, ਕਿਉਂਕਿ ਹੁਣ ਆਪਾਂ ਪਲੇਨ ਫੈਬਰਿਕ ਜ਼ਿਆਦਾ ਲੈ ਕੇ ਆਵਾਂਗੇ, ਵਰਕ ਵਗੈਰਾ ਦੇ ਆਰਡਰ ਹੁੰਦੇ ਨੇ ਡੇਲੀ ਭੈਣਾਂ ਦੇ ਕਾਫੀ, ਤਾਂ ਕਰਕੇ ਆਪਾਂ ਨੂੰ ਹੁਣ ਪਲੇਨ ਫੈਬਰਿਕ ਦੀ ਜ਼ਿਆਦਾ ਲੋੜ ਹੈ। ਇਹਦੇ ਵਿੱਚ ਤੁਸੀਂ ਕਲਰ ਸਿਲੈਕਟ ਕਰਕੇ ਆਪਣਾ ਆਰਡਰ ਹੈਗਾ ਜਿਹੜਾ ਵਰਕ ਲਈ ਦੇ ਸਕਦੇ ਹੋ। ਦੇਖੋ, ਕਾਫੀ ਜ਼ਿਆਦਾ ਸੋਹਣੇ ਕਲਰ ਆਉਣਗੇ ਸਾਰੇ। ਅਗਲਾ ਸ਼ੇਡ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਪਿਓਰ ਦੇ ਵਿੱਚ ਹੈਗਾ ਫੈਬਰਿਕ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਨਿਊ ਫੈਬਰਿਕ ਆਇਆ ਹੈਗਾ ਤੇ ਫੁੱਲ ਪਿਓਰ ਦੇ ਵਿੱਚ ਹੈਗਾ ਫੈਬਰਿਕ, ਬਹੁਤ ਜ਼ਿਆਦਾ ਸੋਹਣਾ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਲਾਸਟ ਆ ਜਾਊਗਾ ਮਹਿਰੂਨ ਸ਼ੇਡ। ਇਹਦੇ ਉੱਪਰ ਇਹ ਸਿਰਫ ਜੋ ਵੀ ਤੁਸੀਂ ਆਪਣਾ ਵਰਕ ਸ਼ੇਅਰ ਕਰ ਸਕਦੇ ਹੋਗੇ, ਜੋ ਮਤਲਬ ਜਾਂ ਫਿਰ ਆਪਣਾ ਇੰਸਟਾਗ੍ਰਾਮ ਦੇ ਉੱਪਰ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਰਹਿੰਦੇ ਆਂਗੇ, ਉਹ ਤੇ ਵੀ ਤੁਸੀਂ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਤੁਸੀਂ ਆਰਡਰ ਦੇ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈ, ਤੁਸੀਂ ਸ਼ੇਅਰ ਕਰ ਸਕਦੇ ਹੋਗੇ। ਸਾਰੇ ਕਲਰ ਨੇਗੇ ਜਿਹੜੇ, ਬਹੁਤ ਸੋਹਣਾ ਕਲਰ ਚਾਰਟ ਹੈਗਾ। ਇਹ ਤੇ ਤੁਸੀਂ ਸੂਟ ਨੇਗੇ, ਤੁਸੀਂ ਹੈਂਡ ਕਰਾਓ, ਮਸ਼ੀਨ ਕਰਵਾਓ, ਆਰੀ ਕਰਵਾਓ, ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਆਪਣਾ ਆਰਡਰ ਹੈਗਾ ਦੇ ਸਕਦੇ ਹੋਗੇ। ਦੁਪੱਟੇ ਵਗੈਰਾ ਇਹਦੇ ਨਾਲ ਤੁਸੀਂ ਫੁੱਲ ਪਿਓਰ ਚਨੌਨ ਦੇ ਰੱਖ ਸਕਦੇ ਹੋ, ਸੈਮੀ ਚਨੌਨ ਰੱਖ ਸਕਦੇ ਹੋਗੇ, ਜਾਂ ਫਿਰ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਰਹੂਗਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।